ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਦੱਸਿਆ ਸੀ, ਰਾਤੀ ਬਠਿੰਡਾ ਤੋਂ ਚੱਲ ਕੇ ਆਪਾਂ ਅੰਮ੍ਰਿਤਸਰ ਦੇ ਵਿੱਚ ਪਹੁੰਚ ਗਏ ਸੀਗੇ ਵਾਇਆ ਟ੍ਰੇਨ। ਬੜਾ ਸੌਖਾ ਹੈ, ਸਸਤਾ ਆ ਸੌਦਾ ਹੁੰਦਾ ਏ। ਤੇ ਮੈਂ ਇੱਕ ਗੱਲ ਸ਼ੋਰ ਕਰ ਦਵਾਂ ਕਿ ਮੈਂ ਕਿਹਾ ਸੀ ਮੈਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਗਾ, ਤੇ ਕਾਫੀ ਬਾਰਿਸ਼ ਹੋ ਰਹੀ ਹੈ, ਤੇ ਤੁਸੀਂ ਇਸ ਵੀਡੀਓ 'ਚ ਸ੍ਰੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਤੇ ਮੈਂ ਅੰਦਰ ਵੀਡੀਓਗ੍ਰਾਫੀ ਦੇ ਹੱਕ ਦੇ ਵਿੱਚ ਨਹੀਂ ਆ। ਬਹੁਤ ਪਾਬੰਦੀਆਂ ਜੋ ਐਸਜੀਪੀਸੀ ਵੱਲੋਂ ਲਾਈਆਂ ਤੋਂ ਚੰਗੀ ਗੱਲ ਵੀ ਹੈ, ਉਹ ਬੁਰੀ ਗੱਲ ਨਹੀਂ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਅਸੀਂ ਦੇਖਿਆ ਕੁਝ ਅਜਿਹੀਆਂ ਵੀਡੀਓ ਵਾਇਰਲ ਹੋਈਆਂ ਹੈ ਤੇ ਜੋ ਇੱਥੇ ਨਹੀਂ ਬਣਾਉਣੀਆਂ ਚਾਹੀਦੀਆਂ ਸੀਗੀਆਂ। ਗਲਤ ਤਰੀਕੇ ਨਾਲ ਕਾਫੀ ਇਹ ਚੀਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਤੇ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਆਉਣਾ, ਕੋਸ਼ਿਸ਼ ਕਰਨੀ ਹੈ ਵੀ ਅੰਦਰ ਵੀਡੀਓਗ੍ਰਾਫੀ ਨਹੀਂ ਕਰਨੀ, ਬਾਹਰ ਤੋਂ ਤੁਸੀਂ ਦੇਖੋ, ਦਰਸ਼ਨ ਮੇਲੇ ਕਰੋ। ਤੇ ਇੱਕ ਬਹੁਤ ਹੀ ਪਿਆਰੀ ਪਵਿੱਤਰ ਜਗ੍ਹਾ ਗੀ। ਇੱਥੇ ਵੀਡੀਓਗ੍ਰਾਫੀ ਕਰਨ ਵਾਸਤੇ ਬਹੁਤ ਮਨਾਹੀ ਹੈ ਤੇ ਕਰਨੀ ਵੀ ਨਹੀਂ ਚਾਹੀਦੀ ਸਾਨੂੰ। ਇਸ ਗੱਲ ਵਾਸਤੇ ਸੇਵਾਦਾਰਾਂ ਨਾਲ ਐਗਰੀ ਹੋਣਾ ਚਾਹੀਦਾ। ਤੇ ਆ ਜੋ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਵਿੱਤਰ ਦਰਸ਼ਨ ਤੁਸੀਂ ਕਰ ਸਕਦੇ ਹੋ। ਗੁਰੂ ਰਾਮਦਾਸ ਜੀ ਦੀ ਨਗਰੀ ਹੈ। ਤੇ ਮੈਂ ਬਹੁਤਾ ਬਰੀਕੀ ਦੇ ਵਿੱਚ ਤਾਂ ਅੰਦਰ ਤੋਂ ਨਹੀਂ ਵੀਡੀਓ ਬਣਾ ਸਕਿਆ, ਤੇ ਕੁਝ ਮੈਂ ਸ਼ਾਰਟ ਲੈਤਾ ਸੀ, ਤੇ ਇਸੇ ਕਰਕੇ ਥੋੜੀ ਜਿਹੀ ਮੈਂ ਬਾਅਦ ਦੇ ਵਿੱਚ ਹੀ ਆਵਾਜ਼ ਐਡ ਕੀਤੀ ਹੈਗੀ, ਕਿਉਂਕਿ ਸੇਵਾਦਾਰਾਂ ਵੱਲੋਂ ਮੈਨੂੰ ਸਪੈਸ਼ਲੀ ਕਹਿ ਦਿੱਤਾ ਗਿਆ ਸੀ ਕੈਮਰਾ ਦੇਖ ਕੇ ਵੀਡੀਓ ਨਹੀਂ ਕਰਨੀ, ਤੇ ਆਪਾਂ ਉਹਨਾਂ ਨਾਲ ਸਹਿਮਤੀ ਜਤਾਈ। ਤੇ ਜਦੋਂ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਆਉਣਾ ਹੈ, ਕੋਸ਼ਿਸ਼ ਕਰਨੀ ਹੈ ਅੰਮ੍ਰਿਤ ਵੇਲੇ ਦਰਸ਼ਨ ਕਰਨ ਦੀ, ਕਿਉਂਕਿ ਅੰਮ੍ਰਿਤ ਵੇਲੇ ਸੌਖੇ ਤਰੀਕੇ ਨਾਲ ਦਰਸ਼ਨ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਕਾਫੀ ਸੰਗਤ ਆ ਜਾਂਦੀ ਹੈ ਤੇ ਢਾਈ ਤੋਂ ਤਿੰਨ ਘੰਟਿਆਂ ਦਾ ਟਾਈਮ ਦਰਸ਼ਨ ਕਰਨ ਵਾਸਤੇ ਲੱਗ ਜਾਂਦਾ ਜੀ। ਤੇ ਇੱਕ ਜਦੋਂ ਆਪਾਂ ਰੇਲਵੇ ਸਟੇਸ਼ਨ ਤੋਂ ਉਤਰਦੇ ਹਾਂ ਜੀ, ਮੈਂ ਪਿਛਲੇ ਬਲੌਗ ਦੇ ਵਿੱਚ ਵੀ ਦੱਸਿਆ ਸੀ, ਗੁਰਦੁਆਰਾ ਸਾਹਿਬ ਜੀ ਦੀ ਬੱਸ ਆਉਂਦੀ ਆ ਬਿਲਕੁਲ ਫ੍ਰੀ ਆਫ ਕਾਸਟ, ਕੋਈ ਹੋਰ ਤਾਂ ਆਪਣਾ ਆਟੋ ਵਾਲੇ ਨਾਲ ਚੜ੍ਹਨ ਦੀ ਜ਼ਰੂਰਤ ਨਹੀਂ, ਫੈਮਿਲੀ ਦੇ ਨਾਲ ਰਾਤ ਨੂੰ ਰਿਸਕ ਹੁੰਦਾ। ਤੇ ਇਹ ਦੋ ਤਿੰਨ ਬੱਸਾਂ ਗੁਰਦੁਆਰਾ ਸਾਹਿਬ ਅਪ ਡਾਊਨ ਕਰਦੀਆਂ, ਸੰਗਤ ਨੂੰ ਲੈ ਕੇ ਆਉਂਦੀਆਂ ਜੀ। ਤੇ ਉਹ ਜਲਿਆਂ ਵਾਲੇ ਬਾਗ ਦੇ ਕੋਲ ਉਤਾਰ ਦਿੰਦੀਆਂ ਤੇ ਥੋੜਾ ਜਿਹਾ ਪਿੱਛੇ, ਤੇ ਉੱਥੋਂ ਸਾਹਮਣੇ ਹੀ ਗੁਰਦੁਆਰਾ ਸਾਹਿਬ ਦੀ ਡਿਉਢੀ ਪੈਂਦੀ ਹੈ, ਜੋੜਾ ਘਰ ਹੈ, ਗਠੜੀ ਘਰ ਹੈ। ਤੇ ਜੇ ਤੁਸੀਂ ਸਰਾਂ ਦੇ ਕੋਲੇ ਹੋਟਲ ਲੈਣਾ ਜਾਂ ਉੱਥੇ ਰੁਕਣਾ ਹੈ, ਤੇ ਉੱਥੋਂ ਸਾਨੂੰ ਤੁਹਾਨੂੰ ਬਿਲਕੁਲ ਆਸਾਨ ਲੱਗਣਾ ਜੀ। ਤੇ ਉੱਥੋਂ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਐਂਟਰ ਹੋ ਸਕਦੇ ਹੋ, ਦਰਸ਼ਨ ਆਉਣ ਸਾਰ ਹੀ ਅੰਮ੍ਰਿਤ ਵੇਲੇ ਕਰ ਸਕਦੇ ਹੋ। ਤੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਵੀ ਜਦੋਂ ਵੀ ਪਰਿਵਾਰ ਦੇ ਨਾਲ ਆਉਣਾ ਹੈ, ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਕਿ ਐਸਜੀਪੀਸੀ ਦੀ ਸਰਾਂ ਦੇ ਵਿੱਚ ਸਟੇ ਕਰਨਾ ਹੈ। ਬਾਹਰ ਹੋਟਲ ਤਾਂ ਬਹੁਤ ਨੇ, ਪਰ ਐਦਾਂ ਦੇ ਹੋਟਲ ਨੇ ਜੋ ਅਨਸੇਫ ਨੇ, ਤੇ ਐਦਾਂ ਦੇ ਹੋਟਲ ਵੀ ਹੈਗੇ ਜੋ ਸੇਫ ਨੇ। ਮੈਂ ਕੋਸ਼ਿਸ਼ ਕਰੂੰਗਾ ਕੋਈ ਸੇਫ ਹੋਟਲ ਦੇ ਬਾਰੇ ਜਾਣਕਾਰੀ ਤੁਹਾਨੂੰ ਦੇਵਾਂ ਜੇ ਤੁਸੀਂ ਫੈਮਿਲੀ ਦੇ ਨਾਲ ਆਉਣਾ। ਤੇ ਇੱਕ ਸਾਰਾ ਸਾਰਾਗੜ੍ਹੀ ਸਰਾਂ ਇੱਥੇ ਗੁਰੂ ਦਰਬਾਰ ਸਾਹਿਬ ਦੇ ਐਸਜੀਪੀਸੀ ਦੇ ਅੰਡਰ 'ਚ ਪੈਂਦੀ ਹੈ। ਤੁਸੀਂ ਉੱਥੇ ਵੀ ਹੋਟਲ ਬੁੱਕ ਕਰਵਾ ਸਕਦੇ ਹੋ, ਪਰ ਉਹ ਆਨਲਾਈਨ ਬੁਕਿੰਗ ਹੁੰਦੀ ਹੈ। ਜਦੋਂ ਵੀ ਦਰਬਾਰ ਸਾਹਿਬ ਆਉਣਾ ਜੀ, ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਤੇ ਆਪਾਂ ਅੱਗੇ ਹੁਣ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਜੋ ਵੀ ਆਸ-ਪਾਸ ਜਿੰਨੇ ਵੀ ਗੁਰਦੁਆਰਾ ਸਾਹਿਬ ਪੈਂਦੇ ਨੇ, ਉੱਥੇ ਆਪਾਂ ਕਿਵੇਂ ਜਾ ਸਕਦੇ ਹਾਂ, ਕਿੰਨਾ ਕੁ ਟਾਈਮ ਆਪਾਂ ਨੂੰ ਜਾਣ ਲੱਗਦਾ, ਅਗਲੇ ਬਲੌਗ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਉਹ ਜ਼ਿਆਦਾ ਦੂਰ ਨਹੀਂ ਪੈਂਦੇ, ਦਸ ਕੁ ਮਿੰਟ ਦਾ ਸਿਰਫ ਰਸਤਾ, ਪੈਦਲ ਚੱਲ ਕੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾ ਸਕਦੇ ਹਾਂ ਜੀ। ਧੰਨਵਾਦ।